ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ RPD 24 TV ਤੇ ਦੋਸਤੋ ਮੈਂ ਕਰਮ ਸੋਢੀ ਤੇ ਪ੍ਰੋਗਰਾਮ ਹੈ ਜੀ vicharvtandra। vicharvtandra programme ਦੇ ਵਿੱਚ ਆਪਾਂ ਸਿਆਸਤ ਦੇ ਨਾਲ ਜੁੜੇ ਹੋਏ ਮਸਲਿਆਂ ਦੇ ਉੱਤੇ ਵਿਚਾਰ ਚਰਚਾ ਕਰੀਦੀ ਹੈ। ਸੋ ਅੱਜ ਗੱਲ ਕਰਾਂਗੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇਣ ਤੋਂ ਬਾਅਦ ਦੇ ਵਿੱਚ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਾ ਤਾਂ ਇਹਨਾਂ ਤੋਂ ਪਿੱਛੋਂ ਕਈ ਅਕਾਲੀ ਸੀਨੀਅਰ ਨੇਤਾਵਾਂ ਨੇ ਵੀ ਅਸਤੀਫਾ ਦਿੱਤਾ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਤੇ ਹੁਣ ਕਈ ਤਰ੍ਹਾਂ ਦੇ ਪ੍ਰਤੀਕਰਮ ਸਾਹਮਣੇ ਆ ਰਹੇ ਨੇ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦਿੱਤੇ ਅਸਤੀਫੇ ਦੇ ਨਾਲ ਜੁੜੇ ਮੁੱਦੇ ਤੇ ਗੱਲਬਾਤ ਕਰਾਂਗੇ। ਇਸ ਤੋਂ ਅੱਗੇ ਫਿਰ ਗੱਲਬਾਤ ਕਰਾਂਗੇ ਵੀ ਅੱਜ ਪੰਜਾਬ ਦੇ ਵਿੱਚ 4 ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ ਨੇ ਤੇ ਇਹਨਾਂ ਚੋਣਾਂ ਨੂੰ 2027 ਦਾ ਸੈਮੀਫਾਈਨਲ ਦਾ ਰੂਪ ਮੰਨ ਕੇ ਵੇਖਿਆ ਜਾ ਰਿਹਾ ਹੈ ਤੇ ਸਾਰੀਆਂ ਹੀ ਪਾਰਟੀਆਂ ਇਸ ਨੂੰ ਇਸੇ ਹੀ ਢੰਗ ਦੇ ਨਾਲ ਲੜ ਵੀ ਰਹੀਆਂ ਨੇ। ਤੇ ਹੁਣ ਵੇਖਣਾ ਤਾਂ ਇਹ ਹੋਵੇਗਾ ਕਿ ਕਾਂਗਰਸ ਆਪਣੇ 3 ਹਲਕਿਆਂ ਨੂੰ ਬਚਾਉਣ ਦੇ ਵਿੱਚ ਕਾਮਯਾਬ ਰਹਿੰਦੀ ਹੈ ਜਾਂ ਫਿਰ ਭਾਜਪਾ ਤੇ ਆਮ ਆਦਮੀ ਪਾਰਟੀ ਦੀ ਵੱਡੀ ਸੰਨ ਲੱਗਣ ਦੇ ਨਾਲ ਉਹਨਾਂ ਨੂੰ ਉੱਥੋਂ ਨੁਕਸਾਨ ਝੱਲਣਾ ਪਵੇਗਾ, ਕਿਉਂਕਿ ਇਸ ਵਾਰ ਅਕਾਲੀ ਦਲ ਚੋਣ ਮੈਦਾਨ ਦੇ ਵਿੱਚ ਨਹੀਂ ਹੈ ਤੇ ਇਸੇ ਕਰਕੇ ਅਕਾਲੀ ਦਲ ਦਾ ਵੋਟ ਬੈਂਕ ਕਿਸ ਖਾਤੇ ਦੇ ਵਿੱਚ ਜਾਂਦਾ ਹੈ, ਸਾਰੀ ਹੀ ਸਿਆਸੀ ਪਾਰਟੀਆਂ ਇਸ ਜੋੜ ਤੋੜ ਦੇ ਵਿੱਚ ਲੱਗੀਆਂ ਹੋਈਆਂ ਨੇ। ਇਹ ਵੀ ਮੁੱਦਾ ਸਾਡੀ ਚਰਚਾ ਦਾ ਅੱਜ ਵਿਸ਼ਾ ਰਹੇਗਾ। ਸੋ ਸਾਡੇ ਨਾਲ ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੈੜਾ ਜੀ। ਸੋ ਸਰ, ਸਵਾਗਤ ਹੈ ਜੀ ਤੁਹਾਡਾ।
ਮਿਹਰਬਾਨੀ, ਰਾਜੀ ਰਹੋ।
ਪ੍ਰੋਗਰਾਮ ਦੀ ਸਰ ਆਪਾਂ ਸ਼ੁਰੂਆਤ ਕਰਦੇ ਹਾਂ। ਜਿਵੇਂ ਕਿ ਬੀਤੇ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦਿੱਤੇ ਅਸਤੀਫੇ ਦੇ ਪ੍ਰਤੀਕਰਮ ਦੇ ਵਿੱਚ ਕਾਰਜਕਾਰਨੀ ਦੀ ਮੀਟਿੰਗ ਮੌਕੇ ਸਮੂਹ ਸੀਨੀਅਰ ਨੇਤਾਵਾਂ ਤੇ ਯੂਥ ਅਕਾਲੀ ਦਲ ਦੇ ਵੱਲੋਂ ਅਸਤੀਫਾ ਵਾਪਸ ਲੈਣ ਦੀ ਅਪੀਲ ਕੀਤੀ ਗਈ ਹੈ ਤੇ ਅਕਾਲੀ ਦਲ ਹੁਣ ਇਸ ਕਿਹੜੇ ਹਿਸਾਬ ਦੇ ਨਾਲ ਵਰਤਾਂਤ ਸਿਰਜ ਰਿਹਾ ਹੈ, ਜਦੋਂ ਸੁਧਾਰਵਾਦੀ ਅਲੱਗ ਹੀ ਇਸ ਕਰਕੇ ਹੋਏ ਸਨ ਕਿ ਕੇਵਲ ਤੇ ਕੇਵਲ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅਸਤੀਫਾ ਦਿੱਤਾ ਜਾਵੇ। ਕੀ ਕਹਿਣਾ ਚਾਹੋਗੇ ਤੁਸੀਂ ਇਸ ਤੇ?
ਦੇਖੋ, ਅੱਜ ਜੇ ਹੈ ਨਾ ਸ਼੍ਰੋਮਣੀ ਅਕਾਲੀ ਦਲ, ਜਿਹਦੀ ਮਤਲਬ ਬੁਨਿਆਦ 1920 ਦੀ ਆ ਤੇ ਹੁਣ 2024 104 ਸਾਲ ਦਾ ਹੋ ਗਿਆ।
ਹਾਂਜੀ, ਹਾਂਜੀ,
104 ਸਾਲਾਂ ਤੋਂ ਬਾਅਦ ਮਤਲਬ ਇੰਨੀ ਬੁਰੀ ਹਾਲਤ ਨਹੀਂ ਸੀ ਦੇਖੀ ਪਹਿਲਾਂ ਕਦੇ ਵੀ। ਕਈ ਵਾਰੀ ਉਤਰਾਅ ਚੜ੍ਹਾਅ ਆਉਂਦੇ ਆ, ਇਹ ਵੀ ਨਹੀਂ ਗੱਲ ਕਿ ਪਹਿਲਾਂ ਬਿਲਕੁਲ ਨਹੀਂ ਸੀ ਹੋਇਆ ਕਦੇ।
ਹਾਂਜੀ,
ਤੇ ਮਤਲਬ 90 91 ਦੇ ਵਿੱਚ ਬਹੁਤ ਬੁਰਾ ਹਾਲ ਸੀ, ਠੀਕ ਹੈ। 84 ਤੋਂ ਲੈ ਕੇ ਮਤਲਬ 90 ਤੱਕ ਤੇ ਹੈ ਹੀ ਹਾਲ ਮਾੜਾ, ਚੰਗਾ ਨਹੀਂ ਸੀਗਾ।
ਹੂੰ
ਲੇਕਿਨ ਫਿਰ ਵੀ ਉਹਨਾਂ ਨੇ ਆਪਣੀ ਹੋਂਦ ਦਿਖਾਈ ਸੀ। ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਪੈਰ ਜਮਾਏ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਕਾਰਾਂ ਵੀ ਬਣੀਆਂ। ਤੇ ਹੈਰਾਨਗੀ ਗੱਲ ਹੈਗੀ ਆ ਕਿ ਪਿਛਲੇ ਮਤਲਬ 2007 ਤੋਂ ਹੀ ਨਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚਲੇ ਆ ਰਹੇ ਹੈਗੇ ਆ ਸੁਖਬੀਰ ਸਿੰਘ ਬਾਦਲ।
ਹੂੰ ਹਾਂਜੀ,
ਜਦੋਂ ਉਹਨਾਂ ਕੋਲ ਰਾਜ ਭਾਗ ਸੀ, ਜਦੋਂ ਉਪ ਮੁੱਖ ਮੰਤਰੀ ਸੀ, ਤੇ ਉਸ ਵੇਲੇ ਉਹ ਸਾਰੇ ਹੀ ਸਿਪਾਹ ਸਲਾਰ ਸਨ ਇਹਨਾਂ ਦੇ।
ਹੂੰ ਹਾਂਜੀ,
ਸਾਰਿਆਂ ਨੂੰ ਉਹਨਾਂ ਦੀ ਗੱਲ ਕਹੀ ਚੰਗੀ ਲੱਗਦੀ ਸੀ, ਉਹਨਾਂ ਦੇ ਸ਼ਬਦ ਚੰਗੇ ਲੱਗਦੇ ਸੀਗੇ। ਭਾਵੇਂ ਕਿ ਸੁਖਬੀਰ ਸਿੰਘ ਬਾਦਲ ਬਾਰੇ ਮਤਲਬ ਇਹ ਗੱਲ ਹੈਗੀ ਆ ਕਿ ਕਾਕੇ ਜਿੱਦਾਂ ਹੁੰਦੇ ਨਾ ਵੱਡੇ ਘਰਾਂ ਦੇ, ਵੀ ਆਕੜਖੋਰ ਹੁੰਦੇ ਆ, ਉਹਨਾਂ ਦੀ ਜ਼ੁਬਾਨ ਦੇ ਵਿੱਚ ਸਲੀਕਾ ਨਹੀਂ ਹੁੰਦਾ।
ਹਾਂਜੀ, ਜੀ ਜੀ,
ਇਹ ਸਾਰੇ ਗੁਣ ਇੱਦਾਂ ਦੇ ਹੈਗੇ ਸੁਖਬੀਰ ਬਾਦਲ ਦੇ ਵਿੱਚ।
ਹੂੰ
ਉਹ ਮਤਲਬ ਸਵੇਰੇ ਉੱਠਣਾ ਹੀ 11 ਵਜੇ ਆ, ਵੀ ਰੋਣਾ ਹੀ ਸੌਣਾ ਪਤਾ ਨਹੀਂ ਕਦੋਂ ਹੈਗਾ, ਮਤਲਬ ਉਹ ਗੈਰ ਜ਼ਿੰਮੇਵਾਰੀ ਵੀ ਰਹੀ ਹੈ ਜ਼ਿਆਦਾ।
ਹੂੰ ਹੂੰ
ਪਰ ਕਿਉਂਕਿ ਰਾਜ ਭਾਗ ਸੀ, ਰਾਜ ਭਾਗ ਦੇ ਵਿੱਚ ਥੋੜ੍ਹਾ ਜਿਹਾ ਹੋ ਗਿਆ ਸੀ, ਉਹਨਾਂ ਨੂੰ ਇਹ ਸੁਪਨਾ ਆਇਆ ਸੀ ਸੁਖਬੀਰ ਸਿੰਘ ਬਾਦਲ ਨੂੰ ਕਿ 25 ਸਾਲ ਰਾਜ ਸਾਡਾ ਰਹਿਣਾ।
ਹੂੰ।
ਉਹਨੂੰ ਲੱਗਦਾ ਸੀ ਕਿ ਸਾਡਾ ਰਾਜ ਸ਼ੁਰੂ ਹੋਇਆ, ਇਹਦਾ ਸੂਰਜ ਨਹੀਂ ਛਿਪਣਾ। ਪਰ ਇਹ ਵਕਤ ਹੁੰਦਾ ਨਾ, ਕਿਉਂਕਿ ਲੋਕਤੰਤਰ ਆ, ਜਦੋਂ ਲੋਕ ਖਰਾਬ ਵਿਰੁੱਧ ਹੋ ਜਾਂਦੇ ਆ ਤੇ ਫਿਰ ਸੂਰਜ ਛਿਪ ਜਾਂਦੇ ਆ, ਉਹ ਦੁਪਹਿਰੇ ਛਿਪ ਜਾਂਦੇ ਆ, ਫਿਰ ਸ਼ਾਮ ਨਹੀਂ ਹੁੰਦੀ।
ਜੀ ਬਿਲਕੁਲ। ਹੂੰ, ਜੀ ਹਾਂਜੀ।
ਤੇ ਸੋ ਇਹਨਾਂ ਦਾ ਵੀ ਦੁਪਹਿਰ ਨੂੰ ਸੂਰਜ ਛਿਪ ਗਿਆ, ਭਾਵ ਇਹਦੀ ਸੁਖਬੀਰ ਦੀ ਉਮਰ ਦੀ ਦੁਪਹਿਰ ਆਈ ਸੀ ਜੇ ਜਦੋਂ ਇਹਨੇ ਕੰਮ ਸੰਭਾਲਣਾ ਸੀ।
ਹੂੰ।
ਪਰ ਇਹ ਵੀ ਗਿਣਿਆ ਜਾਂਦਾ ਵੀ ਇੰਡੀਆ ਦੇ ਵਿੱਚ ਨਾ, ਚਾਹੇ ਮੁਲਾਇਮ ਸਿੰਘ ਯਾਦਵ ਸੀ, ਚਾਹੇ ਫਰੂਕ ਅਬਦੁੱਲਾ ਸੀ, ਉਹਨਾਂ ਨੇ ਤਾਂ ਯਕੀਨ ਕਰ ਲਿਆ ਆਪਣੇ ਬੱਚਿਆਂ 'ਤੇ, ਉਹਨਾਂ ਮੁੱਖ ਮੰਤਰੀ ਬਣਾ ਤੇ ਆਪਣੇ ਜਿਉਂਦੇ ਜੀ।
ਹਾਂਜੀ।
ਪਰ ਪ੍ਰਕਾਸ਼ ਸਿੰਘ ਬਾਦਲ ਨੇ ਯਕੀਨ ਨਹੀਂ ਸੀ ਕੀਤਾ।
ਹੂੰ।
ਉਹਨਾਂ ਨੇ ਇਹਨੂੰ ਡਿਪਟੀ ਰੱਖਿਆ ਤੇ ਪ੍ਰਧਾਨ ਤੇ ਬਣਾਤਾ, ਲੇਕਿਨ ਉਹ ਪਲੱਸ 90 ਵੀ ਹੋ ਗਏ ਸੀ ਤਾਂ ਵੀ ਉਹ ਚਾਹੁੰਦੇ ਸੀ ਮੈਂ ਮੁੱਖ ਮੰਤਰੀ ਬਣਿਆ ਰਹਾਂ।
ਹੂੰ।
ਉਹ ਇਹ ਵੀ ਲੋਕੀ ਉਦੋਂ ਮਖੌਲ ਕਰਦੇ ਹੁੰਦੇ ਸੀ ਵੀ ਜਿਸ ਬਜ਼ੁਰਗ ਨੂੰ ਨਾ ਇਹ ਨੂੰਹਾਂ ਚਾਹ ਦਾ ਗਲਾਸ ਕੱਚ ਦਾ ਨਹੀਂ ਫੜਾਉਂਦੀਆਂ ਹੱਥ ਵਿੱਚ, ਵੀ ਇਹ ਹੱਥ ਕੰਬਦੇ ਕਿਤੇ ਟੁੱਟ ਨਾ ਜਾਵੇ, ਤੇ ਅਸੀਂ ਇਹਨੂੰ ਦੇਸ਼ ਪੰਜਾਬ ਸੰਭਾਲਿਆ ਹੋਇਆ।
ਹਾਂਜੀ। ਹੂੰ।
ਲੇਕਿਨ ਇਹ ਗੱਲ ਉਦੋਂ ਮਜ਼ਾਕ ਹੁੰਦੇ ਸੀਗੇ, ਤੇ ਮਜ਼ਾਕਾਂ ਦੇ ਵਿੱਚ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਆਪਣੇ ਆਪ 'ਚ ਇਤਿਹਾਸ ਆ, ਗੌਰਵਮਈ ਇਤਿਹਾਸ ਹੈਗਾ।
ਜੀ ਜੀ।
ਉਹਨਾਂ ਦਾ 5 ਵਾਰੀ ਮੁੱਖ ਮੰਤਰੀ ਬਣਨਾ ਔਰ ਪੰਜਾਬ ਦੇ ਲਈ ਲੜਨਾ, ਪੰਜਾਬ ਨੂੰ ਬਹੁਤ ਕੁਝ ਲੈ ਕੇ ਦੇਣਾ, ਪੰਜਾਬ ਲਈ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਰਚਣਾ ਵੀ ਵਧੀਆ ਰਿਹਾ ਹੈਗਾ।
ਹੂੰ। ਜੀ ਬਿਲਕੁਲ।
ਤੇ ਜਦੋਂ ਪਿੱਛੇ ਮਤਲਬ ਜਦੋਂ 17 ਦੇ ਵਿੱਚ ਵੀ ਜਾਂ 24 ਦੇ ਵਿੱਚ ਵੀ, 22 ਦੇ ਵਿੱਚ ਵੀ ਲਗਾਤਾਰ ਹਾਰਾਂ ਹੋਈਆਂ, ਤੇ ਉਹ ਸਾਰਾ ਠੀਕਰਾ ਕਿਹਦੇ ਸਿਰ ਭੱਜਾ? ਸੁਖਬੀਰ ਸਿੰਘ ਬਾਦਲ ਦੇ, ਵੀ ਸਾਡਾ ਜਿਹੜਾ ਲੀਡਰਸ਼ਿਪ ਸਹੀ ਨਹੀਂ ਗੀ, ਵੀ ਲੀਡਰਸ਼ਿਪ ਕਰਕੇ।
ਹੂੰ।
ਪਰ ਜੇ ਇਹ ਕਹਿੰਦੇ ਆ ਤੇ 2000 ਇਲੈਕਸ਼ਨ ਹੋਈ ਹੈ ਜਦੋਂ ਆਪਣੇ ਇਹਦੇ ਲੋਕ ਸਭਾ ਦੀ ਇਲੈਕਸ਼ਨ ਹੋਈ ਆ, ਤੇ ਜਦੋਂ ਸਾਰੇ ਸੀਟਾਂ ਹਾਰ ਗਏ ਤੇ ਜਿਹੜੀ ਇਹਨਾਂ ਦੀ ਆਪਣੀ ਜਿਹਨੂੰ ਨਾ ਅਕਾਲੀ ਦਲ ਦਾ ਰਾਜਧਾਨੀ ਕਿਹਾ ਜਾਂਦਾ ਬਠਿੰਡੇ ਨੂੰ, ਬਠਿੰਡਾ ਜਿੱਤਦਾ ਪਹਿਲਾਂ ਤੋਂ ਵੱਧ ਵੋਟਾਂ ਲੈ ਕੇ।
ਹਾਂਜੀ। ਹੂੰ।
ਜੇ ਸੁਖਬੀਰ ਸਿੰਘ ਬਾਦਲ ਵਾਕਿਆ ਹੀ ਲੋਕਾਂ ਦਾ ਨਾਇਕ ਨਾ ਹੁੰਦਾ ਜਾਂ ਲੋਕਾਂ ਦਾ ਨੇਤਾ ਨਾ ਹੁੰਦਾ ਤਾਂ ਉਹ ਵੀ ਸੀਟ ਹਾਰਦੀ, ਰਾਜਧਾਨੀ ਵੀ ਹਾਰ ਜਾਂਦੇ।
ਹੂੰ, ਬਿਲਕੁਲ ਜੀ। ਜੀ ਜੀ।
ਤੇ ਲੇਕਿਨ ਉਹਨਾਂ ਦੀ ਧਰਮ ਪਤਨੀ ਜਿਹੜੀ ਹਰਸਿਮਰਤ ਬਾਦਲ ਬਹੁਤ ਵਧੀਆ ਲੀਡ ਤੇ ਜਿੱਤੇ ਹੈਗੇ ਆ।
ਜੀ।
ਬੇਸ਼ੱਕ ਲੋਕੀ ਜੋ ਮਰਜ਼ੀ ਕਹਿਣ, ਪਰ ਉਹ ਜਿਹੜੇ 12 ਨੇਤਾ ਹਾਰੇ ਹੈਗੇ ਆ, ਜਿਹੜੇ MP election ਤੋਂ ਹਾਰੇ ਹੈਗੇ ਆ, ਜਿਹੜੇ ਆਪਣੇ ਆਪ ਨੂੰ ਵੀ ਮਤਲਬ ਸੁਖਬੀਰ ਬਾਦਲ ਤੋਂ ਘੱਟ ਨਹੀਂ ਸਮਝਦੇ ਸੀਗੇ, ਤੇ ਉਹਨਾਂ ਦੇ ਪੱਲੇ ਕੀ ਸੀ? ਬਸ ਜ਼ਮਾਨਤਾਂ ਜ਼ਬਤ ਕਰਾ ਕੇ ਬਹਿ ਗਏ।
ਹੂੰ, ਜੀ।
ਉਹ ਲੋਕਾਂ 'ਚ ਕਿੰਨੇ ਕੁ ਵਿਚਰੇ ਸੀਗੇ, ਉਹ ਫਿਰ ਸੁਧਾਰਵਾਦੀ ਬਣ ਜਾਂਦੇ ਆ।
ਸਹੀ ਹੈ ਜੀ।
ਉਹਨਾਂ 'ਚ ਬਹੁਤੇ ਸੁਧਾਰਵਾਦੀ ਬਣ ਜਾਂਦੇ ਆ ਵੀ ਨਹੀਂ, ਉਹਨਾਂ ਨੇ ਆਪਣੀ ਜਿਹੜੀ ਹਾਰ ਆ ਜਾਂ ਆਪਣੀਆਂ ਨਾਕਾਮੀਆਂ ਦਾ ਜਿਹੜਾ ਸੀਗਾ ਸਿਲਾ, ਉਹ ਸੁਖਬੀਰ ਬਾਦਲ ਦੇ ਸਿਰ 'ਤੇ ਭੰਨਿਆ।
ਜੀ। ਹੂੰ। ਹਾਂਜੀ।
ਬੀਬੀ ਜਗੀਰ ਕੌਰ ਪਹਿਲਾਂ ਹੀ ਬਾਹਰ ਹੋ ਗਏ ਸੀ ਸੁਖਬੀਰ ਸਿੰਘ ਬਾਦਲ ਨਾਲ ਲੜ ਕੇ, ਕਿ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨਹੀਂ ਬਣਾਇਆ ਗਿਆ ਸੀ ਗੁਰਦੁਆਰਾ ਕਮੇਟੀ ਦੇ, ਤੇ ਉਹ ਧਾਮੀ ਵੱਲ ਉਹਨਾਂ ਇਸ਼ਾਰਾ ਕਰਤਾ ਸੀਗਾ, ਤੇ ਉਹ ਵੱਖ ਹੋ ਗਏ ਸੀਗੇ ਕਿ ਮੈਂ ਡੈਮੋਕ੍ਰੇਸੀ ਚਾਹੁੰਦੀ ਹਾਂ, ਜੋ 100 ਕਾਰਨ ਹੋ ਸਕਦੇ ਆ ਇਹ, ਕਿਉਂਕਿ ਕਹਾਣੀਆਂ ਲੰਮੀਆਂ।
ਹਾਂਜੀ। ਜੀ। ਜੀ ਜੀ।
ਪਰ ਉਹ ਸੁਧਾਰਵਾਦੀ ਸਾਰੇ ਇਕੱਠੇ ਹੋ ਗਏ, ਜਿਹਦੇ ਵਿੱਚ ਮੁੱਖ ਚੰਦੂ ਮਾਜਰਾ ਸਾਹਿਬ, ਜਿਨ੍ਹਾਂ ਨੇ ਡਾਕਟਰ ਚੀਮਾ ਦੇ ਪੈਰ ਲੱਗਣ ਨਹੀਂ ਦਿੱਤੇ, ਉਹਨੂੰ ਜਾ ਕੇ ਉੱਥੇ ਭੇਜਿਆ, ਗੁਰਦਾਸਪੁਰ ਭੇਜਿਆ ਵੀ ਇੱਥੋਂ ਅਨੰਦਪੁਰ ਸਾਹਿਬ ਮੈਂ ਇਲੈਕਸ਼ਨ ਕਰ ਸਕਦਾ, ਜਿੱਤ ਸਕਦਾ, ਤੇ ਜ਼ਮਾਨਤ ਉਹ ਵੀ ਜ਼ਬਤ ਕਰਾ ਗਏ।
ਹੂੰ। ਜੀ। ਹਾਂਜੀ। ਜੀ। ਹੂੰ।
ਤੇ ਜੇਕਰ ਰਖੜਾ ਸਾਹਿਬ ਹੈਗੇ ਆ ਜਾਂ ਵਡਾਲਾ ਸਾਹਿਬ ਹੈਗੇ ਆ, ਬੀਬੀ ਜਗੀਰ ਕੌਰ ਹੈਗੇ ਆ, ਚੰਦੂ ਮਾਜਰਾ ਤੋਂ ਬਿਨਾਂ ਆਪਣੇ ਮਲੂਕਾ ਸਾਹਿਬ ਹੈਗੇ ਆ, ਮਤਲਬ ਕਾਫੀ ਥਿੰਕ ਵੱਡੇ ਲੀਡਰ।
ਹਾਂਜੀ। ਹੂੰ।
ਹਾਲਾਤ ਆ ਗਏ ਕਿ ਉਹਨਾਂ ਨੇ ਕੀ ਇੱਕ ਪੈਂਤੜਾ ਖੇਡਿਆ ਕਿ ਉਹ ਅਕਾਲ ਤਖ਼ਤ ਸਾਹਿਬ ਤੇ ਗਏ ਆ। ਉਹਨਾਂ ਨੇ ਜਾ ਕੇ ਕਿਹਾ ਕਿ ਜਿਹੜੀਆਂ ਸਰਕਾਰ ਵੇਲੇ ਗੁਨਾਹ ਹੋਏ ਆ, ਜਿੱਥੋਂ ਪੰਥ ਗ੍ਰੰਥ ਦੀ ਰਾਖੀ ਨਹੀਂ ਕੀਤੀ, ਜਿੱਥੋਂ ਲੋਕ ਬੇਮੁਖ ਹੋਏ ਆ, ਉਹਦਾ ਕਾਰਨ ਹੈ ਕਿ ਸਰਕਾਰ ਨੇ ਜਾਂ ਸੁਖਬੀਰ ਸਿੰਘ ਬਾਦਲ ਨੇ ਕਦੀ ਵੀ ਇਹਨਾਂ ਕਿਸਾਨਾਂ ਨਾਲ ਵੀ ਨਹੀਂ ਸੀ, ਠੀਕ ਹੈ ਨਾ।
ਹੂੰ ਹਾਂਜੀ।
ਜਦੋਂ ਤਿੰਨ ਆਏ ਸਾਡੇ ਕਾਨੂੰਨ, ਕਾਲੇ ਕਾਨੂੰਨ ਜਿਹਨੂੰ ਆਪਾਂ ਕਹਿੰਦੇ ਆ, ਤੇ ਉਦੋਂ ਸੁਖਬੀਰ ਸਿੰਘ ਬਾਦਲ ਨੇ, ਹਰਸਿਮਰਤ ਬਾਦਲ ਨੇ, ਈਵਨ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਵੀ ਕਾਨੂੰਨ ਸਹੀ ਹੈਗੇ ਆ, ਇਹ ਇਹਨਾਂ ਨੇੜੇ ਸੀ ਭਾਜਪਾ ਦੇ।
ਹਾਂਜੀ। ਹੂੰ ਜੀ ਜੀ ਜੀ।
ਤੇ ਉਹ ਬਾਅਦ ਜਦੋਂ ਪਤਾ ਲੱਗਾ ਫਿਰ ਉਹਨਾਂ ਰਿਜ਼ਾਈਨ ਕਰਕੇ ਹੀ ਲੋਕਾਂ 'ਚ ਖੜਨਾ ਪਿਆ ਸੀ ਆ ਕੇ, ਹੈ ਨਾ।
ਬਿਲਕੁਲ ਸਹੀ ਜੀ।
ਫਿਰ ਚੜ੍ਹਤੀ ਵੀ ਨਹੀਂ, ਜਿਹਨਾਂ ਲੋਕਾਂ ਲੜ ਰਹੇ ਆ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਨੂੰ ਕਿਸਾਨਾਂ ਦਾ ਆਗੂ ਮੰਨਿਆ ਗਿਆ ਸੀ ਔਰ ਪੰਜਾਬ ਦੀ ਕਿਸਾਨੀ ਲਈ ਕੀਤੇ ਵੀ ਉਹਨਾਂ ਨੇ ਬੜੇ ਇਤਿਹਾਸਕ ਕੰਮ ਸੀਗੇ, ਠੀਕ ਹੈ ਨਾ।
ਹੂੰ ਜੀ ਬਿਲਕੁਲ।
ਉਹ ਮਤਲਬ ਤਫਸੀਲ ਆ ਬਹੁਤ ਵੱਡੀ ਆ, ਉਹ ਕੀਤੇ ਆ ਕੰਮ।
ਹਾਂਜੀ। ਹੂੰ
ਤੇ ਇਸ ਕਰਕੇ ਜਦੋਂ ਉਹਨਾਂ ਦੀ ਬੋਲੀ ਬੋਲਣ ਲੱਗ ਪਏ ਤੇ ਉਦੋਂ ਲੱਗਾ ਕਿ ਇਹ ਸ਼ਾਇਦ ਇਹ ਵੀ ਕੰਮ ਖਰਾਬ ਆ।
ਹੂੰ
ਫਿਰ ਜਦੋਂ ਇੱਥੇ ਬਰਗਾੜੀ ਕਾਂਡ ਵਾਪਰਦਾ ਹੈਗਾ ਜਾਂ ਮਾਫੀਨਾਮਾ ਹੋਇਆ ਸੀਗਾ ਉਸ ਵੇਲੇ, ਪਹਿਲੀ ਗੱਲ ਤਾਂ ਇਹ ਹੈਗੀ ਆ ਕਰਮ, ਇਹ ਜਿਹੜੀ ਨਾ ਉਹਨਾਂ ਨੂੰ ਤਨਖਾਹ ਉਹ ਦੇਤਾ ਸੀਗਾ ਰਾਮ ਰਹੀਮ,
ਹਾਂਜੀ।
ਉਹਨੂੰ ਸਜ਼ਾ ਲਾਈ ਨਹੀਂ ਜਾ ਸਕਦੀ ਸੀ ਕਿਉਂਕਿ ਉਹ ਸਿੱਖ ਨਹੀਂ ਸੀ, ਉਹਦਾ ਡੇਰੇਦਾਰ ਸੀ।
ਹੂੰ ਜੀ ਜੀ ਬਿਲਕੁਲ।
ਜੇ ਕੋਈ ਸਿੱਖ ਗਲਤੀ ਕਰਦਾ ਤੇ ਉਹਨਾਂ ਕਰਦੇ ਉਹਨੂੰ ਵੈਸੇ ਵਾਰਨਿੰਗ ਕੀਤੀ ਜਾ ਸਕਦੀ ਤੇ ਫਿਰ ਉਹਨੂੰ ਮਾਫੀ ਮੰਗਾਈ ਜਾ ਸਕਦੀ, ਕੋਈ ਗੱਲ ਨਹੀਂ ਸੀ।
ਹੂੰ ਬਿਲਕੁਲ ਸਹੀ।
ਪਹਿਲੀ ਗੱਲ ਤਾਂ ਉਦੋਂ ਹੀ ਉਹਨਾਂ ਨੇ ਉਸ ਵੇਲੇ ਤੇ ਜਥੇਦਾਰ ਕੋਈ ਗਲਤੀ ਹੋਈ, ਫਿਰ ਉਦੋਂ ਮਾਫੀਨਾਮਾ ਕਰਕੇ ਮਾਫੀ ਦੇ ਕੇ ਉਦੋਂ ਵੱਡੀ ਗਲਤੀ ਕਰਕੇ ਤੇ ਉਹ ਵੀ ਇੱਕ ਪੋਲੀਟਿਕਸ ਦੇ ਤਰੀਕੇ ਨਾਲ ਰਾਜਨੀਤੀ ਹੋਈ।
ਹੂੰ ਹਾਂਜੀ।
ਉਹ ਸਾਰੀਆਂ ਗੱਲਾਂ ਘੇਰਦੀਆਂ ਹੈਗੀਆਂ ਕਿ ਲੋਕਾਂ ਦੇ ਕੋਲ ਅੱਜ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਜਾਂ ShiromaniAkaliDal ਦੀਆਂ ਪੰਜਾਬ ਲਈ ਕੀਤੇ ਜਿਹੜੇ ਬਹੁਤ ਇਤਿਹਾਸਕ ਕੰਮ ਹੈਗੇ ਆ, ਉਹ ਨਹੀਂ ਯਾਦ ਕਿਸੇ ਨੂੰ,
ਹੂੰ ਹੂੰ ਹੂੰ
ਉਹ ਬਿਲਕੁਲ ਨਹੀਂ ਯਾਦ। ਤੁਸੀਂ ਨਾ ਕਿਸੇ ਲਈ ਜਿੰਨਾ ਮਰਜ਼ੀ ਕਰ ਲਓ, ਤੁਸੀਂ ਕਿਸੇ ਇੱਕ ਕੰਮ ਨਹੀਂ ਕੀਤਾ ਤੇ ਲੋਕ ਤੁਹਾਨੂੰ ਉਹਨਾਂ ਨਕਾਰ ਦਿੰਦੇ ਆ।
ਹੂੰ ਬਿਲਕੁਲ ਸਹੀ ਜੀ।
ਅੱਜ ShiromaniAkaliDal ਇਸੇ ਚੱਕਰ 'ਚ ਪਈ ਹੈਗੀ ਆ। ਜੇ ਉਹਨਾਂ ਨੇ ਚਾਰ ਜਿਮਨੀ ਚੋਣਾਂ ਅੱਜ ਪੈ ਰਹੀਆਂ, ਵੋਟਾਂ ਪੈ ਰਹੀਆਂ, ਜੇ ShiromaniAkaliDal ਨਹੀਂ ਗਿਆ ਤੇ ShiromaniAkaliDal ਦੇ ਕੋਈ ਲੀਡਰ ਬਾਗੀ ਹੋ ਕੇ ਉਹ ਕੰਮ ਕਰ ਰਹੇ ਆ, ਉਦੋਂ ਲੱਗਦਾ ਕਿ ShiromaniAkaliDal ਸੁਧਾਰਵਾਦੀ ਤੇ ਇੱਕ ਮੰਨ ਗਏ ਵੀ ਅਸੀਂ ਵੱਖਰੇ ਆ, ਜਿਹੜੇ ਵਿੱਚ ਬੈਠੇ ਸੀ ਉਹ ਵੀ ਵੱਖਰੇ ਹੋਣ ਲੱਗ ਪਏ, ਚੱਬੇਵਾਲ ਤੋਂ ਠੰਡਲ ਚਲੇ ਗਏ, ਠੀਕ ਹੈ ਨਾ।
ਹਾਂਜੀ। ਹੂੰ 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 ਹਾਂਜੀ। ਜੀ। ਹੂੰ ਜੀ ਜੀ।
ਉਹ ਉੱਧਰੋਂ ਜਾ ਕੇ ਭਾਜਪਾ ਜਾ ਰਲਦੇ ਹੈਗੇ ਆ।
ਹੂੰ
ਔਰ ਜਿਹੜੇ ਲੰਗਾਹ ਜਿਹੜੇ ਮਸਾਂ ਲੈ ਕੇ ਆਏ ਵਾਪਸ ਕਈ ਸਾਲਾਂ ਬਾਅਦ, ਤੇ ਭੂੰਦੜ ਸਾਹਿਬ ਲੈ ਕੇ ਆਏ ਇਹਨੂੰ, ਤੇ ਉਹ ਵੀ ਛੱਡ ਕੇ ਅੱਜ ਕੱਲ੍ਹ ਆਮ ਆਦਮੀ ਪਾਰਟੀ ਸਪੋਰਟ ਕਰ ਰਹੇ ਹੈਗੇ ਬੜੇ ਜ਼ਬਰਦਸਤ ਤਰੀਕੇ ਨਾਲ।
ਹੂੰ ਹਾਂਜੀ। ਜੀ।
ਜਿਹੜੀ ਸਰਕਾਰ ਨਾਲ ਤੁਹਾਡੀ ਲੜਾਈ ਆ ਉਹਦੀ ਤੁਸੀਂ ਤਰਫਦਾਰੀ ਕਰ ਰਹੇ ਹੋ, ਤੁਸੀਂ ਇਲੈਕਸ਼ਨ ਨਹੀਂ ਲੜੇ।
ਹੂੰ
ਮੈਨੂੰ ਨਹੀਂ ਲੱਗਦਾ ਸੀਗਾ ਜੇਕਰ ShiromaniAkaliDal ਨੇ ਐਲਾਨ ਕਰਤਾ ਕਿ ਅਸੀਂ ਇਲੈਕਸ਼ਨ ਨਹੀਂ ਲੜਨੀ, ਤੇ ਇਹ ਵੀ ਐਲਾਨ ਚਾਹੀਦਾ ਵੀ ਜਿਹੜੇ ਕਾਡਰ ਦੇ ਬੰਦੇ ਹੈਗੇ ਆ ShiromaniAkaliDal ਦੇ, ਉਹ ਵੀ ਬਾਈਕਾਟ ਹੀ ਕਰਨਗੇ, ਵੋਟ ਨਹੀਂ ਪਾਉਣਗੇ, ਪਰ ਲੇਕਿਨ ਉਹ ਕਿਸੇ ਨਾ ਕਿਸੇ ਸਪੋਰਟ ਕਰ ਰਹੇ ਹੈਗੇ ਆ।
ਹਾਂਜੀ। ਹੂੰ ਬਿਲਕੁਲ ਜੀ।
ਅੱਛਾ, ਉਹਦੇ ਵਿੱਚ ਨਾ ਕਈ ਰੰਗ ਦਿਸ ਰਹੇ ਹੈਗੇ ਆ, ਕਈ ਰੰਗ।
ਹੂੰ
ਹੁਣ ਜਦੋਂ ਦੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਮੌਜੂਦਾ ਸੁਖਬੀਰ ਸਿੰਘ ਬਾਦਲ ਨੇ ਵੀ ਲਗਾਤਾਰ ਪ੍ਰੈਸ਼ਰ ਹੀ ਪੈ ਰਿਹਾ, ਅਸਤੀਫਾ ਦੇ ਦੇਵੇ, ਅਸਤੀਫਾ ਦੇ ਦੇਵੇ।
ਹਾਂਜੀ।
ਔਰ ਜਦੋਂ ਇਹ ਨਿਮਾਣਾ ਸਿੱਖ ਬਣ ਕੇ ਗਏ ਆ, ਅਕਾਲ ਤਖਤ ਸਾਹਿਬ ਪੇਸ਼ ਹੋਏ ਆ, ਤਾਂ ਉਦੋਂ ਵੀ ਇਹਨਾਂ ਨੇ ਭੂੰਦੜ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ।
ਜੀ।
ਲੇਕਿਨ ਜਦੋਂ ਇਹ ਗੱਲ ਅੰਦਰ ਖਾਤੇ ਆਉਂਦੀ ਆ ਕਿ ਕਿਉਂਕਿ ਉਹ ਪ੍ਰਧਾਨ ਵਾ, ਤਨਖਾਹ ਤਾਂ ਨਹੀਂ ਲੱਗ ਰਹੀ ਵੀ ਕੀ ਲਾਈਏ।
ਹੂੰ।
ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨਾ ਜਥੇਦਾਰ ਰਘਬੀਰ ਸਿੰਘ ਵੀ ਨਹੀਂ ਚਾਹੁੰਦੇ।
ਬਿਲਕੁਲ ਜੀ।
ਉਹ ਵੀ ਚਾਹੁੰਦੇ ਆ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਜੇ ਇੱਦਾਂ ਦੀ ਗੱਲ ਕਰਦੇ ਆ, ਇੱਦਾਂ ਦਾ ਕੋਈ ਫੈਸਲਾ ਕਰਦੇ ਆ, ਜੇ ਸ਼੍ਰੋਮਣੀ ਅਕਾਲੀ ਦਲ ਖਤਮ ਕਰਤਾ, ਜੋ ਉਹ ਕਹਿੰਦੇ ਕਿ ਵਿਰੋਧੀ ਧਿਰਾਂ ਦੀ ਸਾਜ਼ਿਸ਼ ਰਚੀ ਜਾ ਰਹੀ ਆ, ਫਿਰ ਉਸ ਗੱਲ ਦੀ ਸਮਝ ਪੈਂਦੀ ਹੈਗੀ ਆ।
ਹੂੰ।
ਤੇ ਹੁਣ ਉਹਦੇ ਰਿਜ਼ਾਈਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਮਤਲਬ ਨਾ ਬਹੁਤ ਵੱਡਾ ਹੇਜ਼ ਉੱਭਰਿਆ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ।
ਹੂੰ। ਹਾਂਜੀ।
ਔਰ ਜਿਹੜਾ ਯੂਥ ਦੇ ਝਿੱਜਰ ਸਾਹਿਬ ਹੈਗੇ ਆ ਜਾਂ ਮਤਲਬ ਚੀਮਾ ਸਾਹਿਬ ਆ ਜਾਂ ਹੋਰ ਅਦਰਸ, ਉਹ ਕਹਿੰਦੇ ਸਾਡੇ ਵੀ ਅਸਤੀਫੇ ਗਏ।
ਹਾਂਜੀ। ਹੂੰ।
ਫਿਰ ਤੁਸੀਂ ਅਸਤੀਫੇ ਜਾ ਕੇ ਦੇਖ ਜਾਣਾ ਕਿੱਥੇ ਆ। ਗੱਲ ਹੈਗੀ ਆ ਕਿ ਜਿਹੜੀ ਵਫਾਦਾਰੀ ਜਿਮਨੀ ਚੋਣ ਦੀ ਇਲੈਕਸ਼ਨ ਤੋਂ ਪਹਿਲਾਂ ਦਿਖਾਈ ਸੀ ਸ਼੍ਰੋਮਣੀ ਕਮੇਟੀ ਨੇ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਵੀ ਅਸੀਂ ਆਪਣੇ ਨੇਤਾ ਦੇ ਪ੍ਰਤੀ ਵਫਾਦਾਰ ਆ, ਜੇ ਉਹਨੂੰ ਤਨਖਾਹ ਲੱਗੀ ਹੈਗੀ ਆ ਤੇ ਅਸੀਂ ਇਲੈਕਸ਼ਨ ਨਹੀਂ ਜਾਣਾ, ਵੀ ਸਾਡਾ ਲੀਡਰ ਜਿਹੜਾ ਤਨਖਾਹੀਆ ਹੋ ਕੇ ਵੀ ਕੰਮ ਕਰ ਰਿਹਾ, ਜਦੋਂ ਉਹਨਾਂ ਸਾਡੀ ਅਗਵਾਈ ਨਹੀਂ ਕਰਨੀ ਤੇ ਫਿਰ ਅਸੀਂ ਹਾਰਨਾ ਕਿਉਂ ਆ?
ਹੂੰ। ਹਾਂਜੀ। ਹੂੰ। ਹੂੰ।
ਤੇ ਅੱਜ ਸ਼੍ਰੋਮਣੀ ਅਕਾਲੀ ਦਲ ਜੇ ਉਹਨਾਂ ਨੇ ਕੀਤਾ ਤੇ ਮੈਂ ਇਹ ਸੋਚਦਾ ਸੀਗਾ ਕਿ ਚੰਗਾ ਕੀਤਾ ਹੈਗਾ, ਕਿਉਂਕਿ ਜਿਹੜੇ ਸੁਧਾਰਵਾਦੀ ਜਿਹੜੇ ਉਹ ਅਸਤੀਫਾ ਮੰਗਦੇ ਸੀਗੇ, ਜਿਹੜੇ ਕਹਿੰਦੇ ਵੀ ਸਾਨੂੰ ਇੱਕੋ ਕੇਵਲ ਤੇ ਕੇਵਲ ਅਸਤੀਫਾ ਦਾ ਚਾਹੀਦਾ ਸਾਨੂੰ, ਠੀਕ ਹੈ ਨਾ।
ਹੂੰ। ਹਾਂਜੀ। ਬਿਲਕੁਲ ਜੀ, ਬਿਲਕੁਲ। ਹੂੰ।
ਅੱਜ ਉਹ ਬੰਦੇ ਤੇ ਖੁਸ਼ ਵੀ ਨਹੀਂ ਹੋਏ, ਉਹ ਕਹਿੰਦੇ ਆ ਸ਼ੜਯੰਤਰ ਆ, ਰਾਜਨੀਤੀ ਆ।
ਹੂੰ।
ਵੀ ਤੁਸੀਂ ਚਾਹੁੰਦੇ ਕੀ ਆ ਫਿਰ?
ਹੂੰ।
ਤੁਹਾਡਾ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਨਾ ਕਰੋ। ਔਰ ਈਵਨ then ਵਿਰੋਧੀ ਪਾਰਟੀਆਂ ਵੱਲੋਂ ਵੀ ਰੰਧਾਵਾ ਸਾਹਿਬ ਨੇ ਵੀ ਆਖਿਆ, ਕਾਂਗਰਸ ਨੇ ਵੀ, ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਦਾ ਜਿਉਂਦਾ ਰਹਿਣਾ, ਜੀਵੰਤ ਰਹਿਣਾ ਬਹੁਤ ਜ਼ਰੂਰੀ ਹੈ।
ਹੂੰ। ਬਿਲਕੁਲ ਸਹੀ ਜੀ।
ਭਾਜਪਾ ਦੇ ਸੱਜਣ ਸੁਨੀਲ ਕੁਮਾਰ ਜਾਖੜ ਨੇ ਵੀ ਕਿਹਾ ਹੈਗਾ ਵੀ ਇਹਦੇ ਬਿਨਾਂ ਸਾਡੇ ਪੰਜਾਬ ਦੀ ਗੱਲ ਨਹੀਂ ਬਣਨੀ, ਕਿਉਂਕਿ ਉਹਨਾਂ ਕੋਲ ਤਜਰਬੇ ਹੈਗੇ ਆ।
ਹੂੰ। ਬਿਲਕੁਲ ਜੀ।
ਜੇ ਪੰਜਾਬ ਦੀ ਗੱਲ ਹੋਈ ਆ, ਜੇ ਪੰਜਾਬ ਦੇ ਮੁੱਦੇ ਉੱਠੇ ਹੈਗੇ ਆ, ਉਸ ਦਿਨ ਹੀ ਜਿਸ ਦਿਨ ਮਤਲਬ ਉਹਨਾਂ ਨੇ ਗੱਲ ਕੀਤੀ ਆ, ਉਹਨਾਂ ਦਾ ਵੀ ਅਸੀਂ ਜਿਹੜਾ ਹੈਗਾ 15 14 ਦਸੰਬਰ ਨੂੰ 5 ਸਾਲਾਂ ਬਾਅਦ ਇਲੈਕਸ਼ਨ ਹੋਣੀ ਹੈਗੀ ਹੈ ਜੋ ਬਣਦੀ ਇਹਨਾਂ ਦੀ, ਪਰ ਉਸ ਤੋਂ ਬਿਨਾਂ ਰਿਜ਼ਾਈਨ ਕਰ ਜਾਣਾ ਉਹ ਬਣਦਾ ਹੈ।
ਹੂੰ। ਹਾਂਜੀ। ਹੂੰ।
ਦੁਬਾਰਾ ਇਲੈਕਸ਼ਨ ਹੋਣੀ, ਉਸ ਇਲੈਕਸ਼ਨ ਦੇ ਵਿੱਚ ਵੀ ਇਹ ਪਤਾ ਲੱਗ ਗਿਆ ਕਿ ਜੇ ਇਲੈਕਸ਼ਨ ਹੀ ਹੁੰਦੀ ਆ, ਕੋਈ ਮੇਰੇ ਵਰਗਾ ਖੜਾ ਵੀ ਹੋ ਜਾਂਦਾ ਹੈਗਾ ਵੀ ਪ੍ਰਧਾਨਗੀ ਲਈ, ਤਾਂ ਉਹਨੂੰ ਹਾਰ ਹੋਣੀ ਆ।
ਜੀ। ਹੂੰ। ਹੂੰ।
ਸੁਧਾਰਵਾਦੀ ਵੀ ਪੈ ਜਾਵੇ ਉਹਨੂੰ ਵੀ ਹਾਰ ਹੋਣੀ ਆ। ਕਿਹੜੀ ਬਹੁ ਗਿਣਤੀ ਜਿਹੜੀ ਹੈਗੀ ਆ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਹੀ ਆ, ਠੀਕ ਆ ਨਾ ਜੀ।
ਬਿਲਕੁਲ ਸਹੀ। ਹੂੰ।
ਤੇ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਹੱਕ ਤੇ ਪੱਖ ਜਿਹੜਾ ਲੈ ਰਹੇ ਹੈਗੇ ਆ, ਉਹ ਸੱਚੀ ਨਾ ਕਰਮ ਜਿੰਦਾਬਾਦ ਆ।
ਹੂੰ।
ਤੇ ਮੈਂ ਸੋਚਦਾ ਕਿ ਜੇ ਕਿਸੇ ਪਾਰਟੀ ਦੇ ਵਿੱਚ ਡਿਸਪਲਿਨ ਹੀ ਹੈ ਨਹੀਂ, ਜੇ ਉਹ ਨੇਤਾ ਪ੍ਰਤੀ ਵਫਾਦਾਰੀ ਹੈ ਨਹੀਂ ਗੀ, ਉਹ ਪਾਰਟੀ ਖਤਮ ਹੋ ਜਾਂਦੀ ਆ।
ਹੂੰ। ਜੀ। ਹਾਂਜੀ।
ਤੇ ਜੇ ਉਹਨਾਂ ਨੇ ਵਫਾਦਾਰੀ ਦਿਖਾਈ ਆ, ਜੇ ਅਨੁਸ਼ਾਸਨ ਦਿਖਾਇਆ, ਤੇ ਪਾਰਟੀ ਨੂੰ ਜ਼ਿੰਦਾਬਾਦ ਰੱਖ ਲੈਣਗੇ।
ਹੂੰ। ਹੂੰ, ਬਿਲਕੁਲ ਸਹੀ ਜੀ। ਸਰ, ਆਪਾਂ ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹਾਂ। ਸਰ, ਅਗਲਾ ਸਵਾਲ ਰੱਖ ਲੈਂਦੇ ਹਾਂ। ਜਦੋਂ ਸ਼੍ਰੋਮਣੀ ਅਕਾਲੀ ਦਲ ਜਿਮਨੀ ਚੋਣਾਂ ਇਸ ਦੇ ਲਈ ਨਹੀਂ ਲੜਿਆ ਕਿ ਉਹਨਾਂ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਨਖਾਹੀਆ ਕਰਾਰ ਦਿੱਤੇ ਜਾਣ ਦੇ ਕਰਕੇ ਸਿਆਸੀ ਸਰਗਰਮੀਆਂ ਬੰਦ ਨੇ, ਕਿ ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ 5 ਸਾਲ ਦੇ ਬਾਅਦ ਆਪਣੇ ਪ੍ਰਧਾਨ ਦੀ ਚੋਣ ਕਰਨ ਜਾਰੀ ਹੋਵੇ, ਤਾਂ ਇੱਕ ਤਨਖਾਹੀਆ ਨੇਤਾ ਨੂੰ ਪ੍ਰਧਾਨ ਚੁਣਨ ਦੇ ਵਿੱਚ ਸਿੱਖ ਧਾਰਮਿਕ ਮਰਿਆਦਾ ਦਾ ਉਲੰਘਣਾ ਨਹੀਂ ਹੋਵੇਗਾ? ਇਸ ਤੇ ਤੁਹਾਡਾ ਕੀ ਵਿਚਾਰ ਹੈ?
ਹੁਣ ਤੁਹਾਡੇ ਸਵਾਲ ਇਹੀ ਨੇ ਵਿੱਚੋਂ ਆ ਗਿਆ ਵੀ ਹੁਣ ਇੱਕ ਤਨਖਾਹੀਏ ਦੇ ਕਰਕੇ ਤੁਸੀਂ ਇਲੈਕਸ਼ਨ ਨਹੀਂ ਲੜੀ।
ਬਿਲਕੁਲ ਜੀ।
ਤੇ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਆ ਰਹੀ ਹੈ 14 ਦਸੰਬਰ ਨੂੰ। ਠੀਕ ਆ?
ਹਾਂਜੀ।
ਕੀ ਤਨਖਾਹੀਏ ਨੂੰ ਪ੍ਰਧਾਨ ਬਣਾ ਲਓਗੇ? ਉਹ ਤਾਂ ਰਿਜ਼ਾਈਨ ਕਰਤਾ ਉਹਨਾਂ ਨੇ।
ਬਿਲਕੁਲ।
ਗੱਲ ਬੜਾ ਸਵਾਲ ਹੈ ਵਧੀਆ ਕਿ ਇੱਕ ਸਵਾਲ ਕੀਤਾ, ਪਹਿਲਾਂ ਉਹਨਾਂ ਨੇ ਕਾਰਜਕਾਰੀ ਬਣਾਤਾ ਪ੍ਰਧਾਨ, ਹੁਣ ਉਹਨਾਂ ਨੇ ਰਿਜ਼ਾਈਨ ਕਰਤਾ ਹੈਗਾ।
ਹਾਂਜੀ।
ਹੁਣ ਇਹ ਗੱਲ ਹੈਗੀ ਆ ਕਿ 14 ਦਸੰਬਰ ਤੋਂ ਪਹਿਲਾਂ ਪਹਿਲਾਂ ਇਹ ਹੋ ਸਕਦਾ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੀ ਤਨਖਾਹ ਲਾ ਦੇਣ ਉਹਨੂੰ। ਜੇ ਤਨਖਾਹ ਲਾ ਦਿੰਦੇ ਆ, ਤਨਖਾਹ ਨੂੰ ਰਾਜਸੀ ਤਨਖਾਹ ਨਹੀਂ ਲੱਗ ਸਕਦੀ।
ਜੀ। ਹਾਂਜੀ।
ਮੈਂ ਕਈ ਵਾਰੀ ਕਈਆਂ ਨਾਲ ਗੱਲਾਂ ਕਰਦਾ, ਬਹੁਤ ਸਾਰੇ ਪੱਤਰਕਾਰ ਵੀ ਗੱਲਾਂ ਕਰਦੇ ਆ ਵੀ ਉਹਨੂੰ ਆਹ ਹੋਣਾ ਚਾਹੀਦਾ, ਆਹ ਹੋਣਾ ਚਾਹੀਦਾ। ਮੈਂ ਇਹ ਸੋਚਦਾ ਕਿ ਸ਼੍ਰੋਮਣੀ ਅਕਾਲੀ ਦਲ ਕਿਉਂਕਿ ਪੰਜਾਬੀ ਪਾਰਟੀ ਬਣ ਗਈ ਸੀ, ਉਹ ਪੰਜਾਬ ਦੇ ਲੋਕਾਂ ਦੀ ਪਾਰਟੀ ਆ, ਉਹ ਕੇਵਲ ਤੇ ਕੇਵਲ ਸਿੱਖਾਂ ਦੀ ਪਾਰਟੀ ਨਹੀਂ ਗੀ।
ਹਾਂਜੀ। ਜੀ।
ਠੀਕ ਹੈ ਨਾ?
ਹਾਂਜੀ।
ਹੁਣ ਜਿਹੜੀਆਂ ਇੱਕ ਪੰਥ ਪ੍ਰਸਤ ਲੋਕ ਹੈਗੇ ਜਿਹੜੇ ਵੱਖਰੀ ਬਣਾਈ ਬੈਠੇ ਆ ਅੰਮ੍ਰਿਤਸਰ ਵਾਲੇ, ਉਹ ਕੇਵਲ ਤੇ ਕੇਵਲ ਸਿੱਖਾਂ ਦੀ ਕਹਿੰਦੇ ਆ, ਤੇ ਜਦੋਂ ਇਲੈਕਸ਼ਨ ਹੁੰਦੀ ਉਹ ਵੀ ਜਾ ਕੇ ਦੂਜਿਆਂ ਦੇ ਮੰਦਰਾਂ 'ਚ ਜਾ ਵੜਦੇ ਹੈਗੇ ਆ।
ਜੀ। ਬਿਲਕੁਲ ਜੀ।
ਠੀਕ ਹੈ ਨਾ? ਲੇਕਿਨ ਪ੍ਰਕਾਸ਼ ਸਿੰਘ ਬਾਦਲ ਇਸ ਗੱਲ ਤੋਂ ਇਮਾਨਦਾਰ ਸੀਗੇ ਕਿ ਉਹਨਾਂ ਨੇ ਪੰਜਾਬ ਦੀ ਪਾਰਟੀ ਬਣਾਈ, ਪੰਜਾਬੀ ਦੀ ਪਾਰਟੀ ਬਣਾ ਲਈ ਹੈ। ਜਦੋਂ ਸਰਕਾਰ ਬਣੀ, ਜਦੋਂ ਵੀ ਸਰਕਾਰ ਬਣੀ, ਹੁਣ ਤੁਸੀਂ ਦੇਖਿਆ ਕਿ ਉਹ ਐਨ.ਕੇ. ਸ਼ਰਮਾ ਰਿਜ਼ਾਈਨ ਕਰ ਗਿਆ ਸੀ, ਜੋ ਜਨਰਲ ਸਕੱਤਰ ਸੀ, ਇਹਨਾਂ ਦੇ ਖਜ਼ਾਨਚੀ ਵੀ ਸੀਗੇ।
ਹਾਂਜੀ। ਜੀ ਜੀ ਜੀ।
ਇਹਦਾ ਮਤਲਬ ਕੀ ਹੈਗਾ ਕਿ ਪੰਜਾਬ ਪੰਜਾਬੀ ਦੀ ਪਾਰਟੀ ਹੈਗੀ, ਇਸ ਨੂੰ ਸਿੱਖਾਂ ਦੀ ਪਾਰਟੀ ਨਹੀਂ ਕਿਹਾ ਜਾ ਸਕਦਾ। ਤੇ ਜੇ ਪੰਜਾਬੀਆਂ ਦੀ ਪਾਰਟੀ ਆ, ਜਦੋਂ ਵੀ ਸਰਕਾਰ ਹੋਂਦ 'ਚ ਆਈ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹਨੂੰ ਕੇਵਲ ਸਿੱਖਾਂ ਦੀ ਵੋਟਾਂ ਨਾਲ ਨਹੀਂ ਆਈ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਣ ਸਕਦੀ ਹੈ ਕੇਵਲ ਸਿੱਖਾਂ ਦੀ ਵੋਟਾਂ ਨਾਲ, ਲੇਕਿਨ ਜਦੋਂ ਰਾਜਸੀ ਧਿਰ ਹੈਗੀ ਹੈ ਉਦੋਂ ਸਾਰੇ ਲੋਕਾਂ ਦੀ ਵੋਟਾਂ ਪੈਂਦੀਆਂ, ਹਿੰਦੂਆਂ ਦੀ ਵੋਟਾਂ ਪੈਂਦੀਆਂ, ਵਪਾਰੀਆਂ ਦੀਆਂ ਵੋਟਾਂ ਪੈਂਦੀਆਂ, ਈਸਾਈਆਂ ਦੀਆਂ ਵੋਟਾਂ ਪੈਂਦੀਆਂ, ਮੁਸਲਿਮ ਵੋਟਾਂ ਪੈਂਦੀਆਂ ਹੈਗੀਆਂ, ਔਰ ਸਾਰੇ ਹੋਰ ਡੇਰੇ ਧਾਰਾਂ ਦੀਆਂ ਵੋਟਾਂ ਪੈਂਦੀਆਂ ਹੈਗੀਆਂ, ਹਨਾ?
ਹਾਂਜੀ। ਜੀ।
ਉਹ ਡੇਰੇ ਦੀਆਂ ਵੋਟਾਂ ਲੈਣ ਕਰਕੇ ਪੌੜਾ ਪਿਆ ਸੀ ਨਾ, ਸਰਸੀ ਦੀਆਂ ਡੇਰੇ ਦੀਆਂ ਵੋਟਾਂ ਲੈਣ ਕਰਕੇ ਹੀ।
ਜੀ ਜੀ ਜੀ।
ਤੇ ਗੱਲ ਇਹ ਹੈਗਾ ਕਿ ਇਸ ਕਰਕੇ ਰਾਜਸੀ ਜੇ ਸਜ਼ਾ ਮਿਲਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਫਿਰ ਉਹ ਉਹਨਾਂ ਲੋਕਾਂ ਦੀ ਨਿਰਾਦਰ ਹੁੰਦਾ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਯਕੀਨ ਕੀਤਾ ਸੀ, ਜਿਨ੍ਹਾਂ ਦੂਜਿਆਂ ਧਰਮਾਂ ਦੇ ਲੋਕਾਂ ਨੇ, ਵਰਗਾਂ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਸ ਸੰਕਲਪ ਤੇ, ਸਰਬੱਤ ਦੇ ਭਲੇ ਤੇ, ਕੋਈ ਨਾ ਦਿਸੇ ਬਾਹਰਾ ਜੀਓ, ਏਕ ਪਿਤਾ ਏਕ ਪਿਤਾ ਏਸ ਕੈ ਬਾਰਕ, ਜਿਹੜੀ ਗੁਰਬਾਣੀ ਤੋਂ ਗੱਲ ਉੱਠਦੀ ਹੈਗੀ ਆ ਸਾਂਝੀ ਵਾਲਤਾ ਦੀ, ਸਭੇ ਸਾਂਝੀ ਵਾਲ ਸਦਾਇਣ, ਜੇ ਉਸ ਵਿਚਾਰ ਦਾ ਲੈ ਕੇ ਦੂਜੇ ਪੰਜਾਬੀ ਨੇ ਵੋਟਾਂ ਪਾ ਕੇ ਸਰਕਾਰ ਬਣਾਈ ਆ, ਅੱਜ ਘੱਟੋ ਘੱਟ ਉਹਨੂੰ ਰਾਜਸੀ ਤੌਰ ਤੇ ਸਜ਼ਾ ਨਹੀਂ ਮਿਲਣੀ ਚਾਹੀਦੀ।
ਜੀ ਬਿਲਕੁਲ।
ਠੀਕ ਆ ਵੀ ਜੇ ਉਹ ਬੇਅਦਬੀ ਕਾਂਡ ਹੋਏ ਹੈਗੇ ਆ, ਉਸ ਬੇਅਦਬੀ ਕਾਂਡ ਤੋਂ ਬਾਅਦ ਸਰਕਾਰ ਨੇ ਭਾਵੇਂ ਮਤਲਬ ਜੋਰਾ ਸਿੰਘ ਜਸਟਿਸ ਨੂੰ ਦਿੱਤਾ ਸੀਗਾ, ਉਹਨਾਂ ਕੋਲ ਨਹੀਂ ਸੀ ਗੱਲ ਹੋਇਆ, ਜਾਂ ਉਹ ਮੌਕੇ ਸਿਰ ਨਹੀਂ ਹੋਇਆ, ਉਹ ਵਿੱਚ ਇਹਨਾਂ ਸੀਬੀਆਈ ਦੀ ਮੰਗ ਕਰ ਲਈ ਸੀਗੀ।
ਹਾਂਜੀ।
ਠੀਕ ਹੈ ਨਾ? ਉਸ ਕਰਕੇ ਕੰਮ ਅਟਕ ਗਿਆ, ਨਹੀਂ ਸੀ ਸਮੇਂ ਸਿਰ ਉਹ ਰਿਜ਼ਲਟ ਦੇ ਸਕੇ। ਤੇ ਉਸ ਤੋਂ ਬਾਅਦ ਕਿਹਨੇ ਦਿੱਤਾ?
ਅਕਾਲੀ ਦਲ ਤੋਂ ਬਾਅਦ ਇਹਦੀ ਕੈਪਟਨ ਸਰਕਾਰ ਆਈ ਸੀ ਵੀ ਮੈਂ ਜਿਹੜੇ ਬੇਅਦਬੀ ਦੇ ਜਿਹੜੇ ਮਤਲਬ ਹੈਗੇ ਆ ਮੁਜਰਮ ਹੈਗੇ ਆ, ਸਜ਼ਾਵਾਂ ਦੇਣਗੀਆਂ।
ਜੀ।
ਔਰ 2.5 ਸਾਲ ਭਗਵੰਤ ਮਾਨ ਨੂੰ ਵੀ ਹੋ ਗਿਆ ਗੱਲ ਕਰਦਿਆਂ ਨੂੰ, ਠੀਕ ਹੈ ਨਾ, ਵੀ ਉਹਨਾਂ ਕੋਲ 1.5 ਮਹੀਨੇ 'ਚ ਉਹਨਾਂ ਸਮਾਂ ਰਹਿੰਦਾ 1.5 ਮਹੀਨਾ, ਉਹਨਾਂ ਕੋਲ ਕਹਿੰਦੇ 1.5 ਮਹੀਨੇ ਕਿਉਂ ਨਹੀਂ ਹੋਇਆ, ਉਹਨੂੰ ਸਜ਼ਾ ਦੇਣ ਲੱਗੇ ਆ। ਤੇ ਉਸ ਤੋਂ ਬਾਅਦ ਵੀ ਕਿਹੜੇ ਮਤਲਬ ਉੱਥੇ ਪਾਕਿਸਤਾਨ ਤੋਂ ਆਏ ਸਾਡੇ ਮੁੱਖ ਮੰਤਰੀ, ਉਹ ਵੀ ਸਿੱਖ ਹੀ ਆ।
ਜੀ ਬਿਲਕੁਲ।
ਠੀਕ ਹੈ ਨਾ ਜੀ, ਉਹਨਾਂ ਨੇ ਕਿਉਂ ਨਹੀਂ ਉਹ ਕੰਮ ਕੀਤਾ?
ਹਾਂਜੀ।
ਗੱਲ ਇਹ ਹੈਗੀ ਆ ਕਿ ਅਸੀਂ ਇਹ ਸੋਚਦੇ ਆ ਵੀ ਰਾਜਸੀ ਸਜ਼ਾ ਨਾ ਦੇ ਕੇ ਜਿਹੜੀ ਧਰਮ ਵੱਲੋਂ ਜਿਸ ਤਰ੍ਹਾਂ ਵੱਲੋਂ ਸਜ਼ਾ ਬਣਦੀ ਹੈਗੀ ਆ, ਤਨਖਾਹ ਬਣਦੀ ਹੈਗੀ ਆ, ਸਜ਼ਾ ਮਤਲਬ ਕਈ ਵਾਰੀ ਕਹਿੰਦੇ ਵੀ ਲੱਗਣੀ ਸੇਵਾ ਹੀ ਆ, ਭਾਂਡੇ ਧੋਣ ਦੀ ਜਾਂ ਬੂਟ ਸਾਫ਼ ਕਰਨ ਦੀ ਜਾਂ ਹੋਰ ਵੀ, ਕੀ ਜਿਹੜੇ ਸੇਵਾ ਕਰਦੇ ਉਹ ਸਜ਼ਾ ਭੁਗਤਦੇ ਆ?
ਹਾਂਜੀ, ਜੀ।
ਨਹੀਂ, ਉਹ ਸਜ਼ਾ ਹੀ ਹੁੰਦੀ ਹੈਗੀ ਆ। ਜਿਨ੍ਹਾਂ ਲੋਕਾਂ ਦੇ ਰਾਹਾਂ ਦੇ ਵਿੱਚ ਚੂਨਾ ਵਿਛਦਾ ਹੈਗਾ, ਜਦੋਂ ਜਾ ਕੇ ਉਹ ਉਹਨਾਂ ਲੋਕਾਂ ਦੀ ਸੰਗਤ, ਜਿਹੜੇ ਗਰੀਬੜੇ ਲੋਕ ਆ, ਉਹਨਾਂ ਸੰਗਤ ਦੇ ਭਾਂਡੇ ਧੋਂਦੇ ਆ ਤੇ ਉਹਨਾਂ ਦੀ ਸੁਰਤ ਟਿਕਾਣੇ ਆ ਜਾਂਦੀ ਆ।
ਹਾਂਜੀ, ਬਿਲਕੁਲ ਸਹੀ ਜੀ।
ਉਹਨਾਂ ਦਾ ਹੰਕਾਰ ਦਾ ਨਾ ਲੈਵਲ ਵਾ, ਗ੍ਰਾਫ ਥੱਲੇ ਆ ਜਾਂਦਾ, ਫਿਰ ਲੋਕਾਂ ਦੇ ਚਰਨਾਂ ਵਿੱਚ ਆ ਜਾਂਦੇ ਆ। ਕਿਸੇ ਨੂੰ ਮੱਤ ਆਉਣੀ, ਦੇਖੋ ਕਰਮ, ਗਲਤੀ ਕਰਨੀ ਤੇ ਗਲਤੀ ਹੋਣੀ ਇਹ 'ਚ ਫਰਕ ਆ।
ਬਿਲਕੁਲ ਜੀ।
ਜੇ ਉਹਨਾਂ ਕੋਲ ਗਲਤੀ ਹੋ ਗਈ ਆ, ਉਹਦਾ ਅਹਿਸਾਸ ਹੋ ਗਿਆ ਤੇ ਉਹ ਗਲਤੀ ਸੁਧਾਰ ਲੈਣਗੇ।
ਜੀ।
ਕਹਿੰਦੇ ਜਿਹੜੇ ਬੰਦੇ ਨੂੰ ਗਲਤੀ ਦਾ ਅਹਿਸਾਸ ਹੋ ਗਿਆ ਤੇ ਜੇ ਫਿਰ ਵੀ ਗਲਤੀ ਕਰਦਾ ਉਹ ਮੂਰਖ ਹੈਗਾ, ਤੇ ਜੇ ਉਹ ਗਲਤੀ ਤੋਂ ਮੁਕਤੀ ਪ੍ਰਾਪਤ ਕਰਦਾ ਉਹ ਸਿਆਣਾ ਹੋ ਜਾਂਦਾ। ਅੱਜ ਸੁਖਬੀਰ ਬਾਦਲ ਨੂੰ ਅਹਿਸਾਸ ਆਪਣੀਆਂ ਗਲਤੀਆਂ ਦਾ, ਉਹਨੇ ਜਾ ਕੇ ਆਪਣੀ ਝੋਲੀ 'ਚ ਗੁਨਾਹ ਪਾ ਲਿਆ। ਭਾਵੇਂ ਬਾਅਦ 'ਚ ਇਹ ਵੀ ਕਿਹਾ ਹੈਗਾ ਉਹਨੇ ਵੀ ਮੇਰੇ ਖਿਲਾਫ ਕੂੜ ਪ੍ਰਚਾਰ ਹੋਇਆ ਹੈਗਾ, ਠੀਕ ਹੈ ਨਾ, ਮੈਂ ਇਦਾਂ ਦਾ ਹੈ ਨਹੀਂ, ਕਿਉਂਕਿ ਉਸ ਵੇਲੇ ਮੁੱਖ ਮੰਤਰੀ ਤੇ ਪ੍ਰਕਾਸ਼ ਸਿੰਘ ਬਾਦਲ ਸੀ ਤੇ ਦੋਸ਼ੀ ਕਿਹਨੂੰ ਬਣਾਤਾ?
ਹਾਂਜੀ, ਜੀ। ਸੁਖਬੀਰ
ਸੁਖਬੀਰ ਸਿੰਘ ਬਾਦਲ ਨੂੰ, ਕਿਉਂਕਿ ਉਹਦੇ ਪੁੱਤ ਕਰਕੇ ਬਣਾਤਾ। ਇਹ ਸੋਚਣਾ ਪੈਣਾ ਸਾਰਿਆਂ ਨੂੰ।
ਬਿਲਕੁਲ ਜੀ।
ਤੇ ਮੈਂ ਨਹੀਂ ਸਮਝਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੋਈ ਇਦਾਂ ਦੀ ਸਜ਼ਾ ਦਿੱਤੀ ਜਾਵੇ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਹੋਵੇ, ਕੋਈ ਇਦਾਂ ਦੀ ਸਜ਼ਾ ਨਾ ਦਿੱਤੀ ਜਾਵੇ ਹਨਾ ਜਿਹਦੇ ਨਾਲ ਜਿਹੜੀਆਂ ਸਿੱਖੀ ਦੀਆਂ ਪਰੰਪਰਾਵਾਂ ਜਾਂ ਮਰਿਆਦਾਵਾਂ ਮਰ ਜਾਣ। ਉਹ ਵੀ ਜਿਉਂਦੀਆਂ ਰੱਖਣੀਆਂ, ਉਹ ਵੀ ਜਿਉਂਦੀਆਂ ਰੱਖਣੀਆਂ। ਇਸ ਲਈ ਜ਼ਰੂਰੀ ਬਣਦਾ ਹੈਗਾ ਕਿ ਇਹ ਜਿਹੜੇ ਹਨਾ ਹੈਗੇ ਆ ਸੁਧਾਰਵਾਦੀ,
ਹਾਂਜੀ,
ਉਹਨਾਂ ਨੂੰ ਮੈਂ ਕਹਿ ਰਿਹਾ ਕਿ ਉਹ ਆਪਣਾ ਹੁਣ ਸ਼੍ਰੋਮਣੀ ਅਕਾਲੀ ਦਲ ਵੱਖਰਾ ਹੀ ਬਣਾਉਣਗੇ, ਉਹਨਾਂ ਦੀ ਵਾਪਸੀ ਨਹੀਂ ਹੋਊਗੀ। ਜਿਹੜੇ ਲੋਕਾਂ ਨੇ ਉਹਦਾ ਅਸਤੀਫਾ ਲੈਣ ਤੋਂ ਨਾ ਕਰ ਦਿੱਤੀ ਹੈਗੀ ਆ, ਜਿਹੜਾ ਐਡਾ ਵੱਡਾ ਸੰਗਠਨ ਨਾਲ ਖੜ ਗਿਆ ਹੈਗਾ ਵਫਾਦਾਰ ਬਣ ਕੇ, ਉਹਨਾਂ ਦੀ ਵਾਪਸੀ ਨਹੀਂ ਹੋਵੇਗੀ, ਬਿਲਕੁਲ ਨਹੀਂ ਹੋਵੇਗੀ, ਹਨਾ। ਉਹ ਹੁਣ ਮਿੰਨਤਾਂ ਪਾਉਣਗੇ ਵਿੱਚੋਂ ਵਿਰਲੇ ਵਿਰਲੇ ਵੀ ਸਾਡੀ ਵਾਪਸੀ ਹੋਵੇ।
ਹਾਂਜੀ।
ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਆਪਣੇ ਪੈਰਾਂ ਤੇ ਖੜੇ ਹੋਣ ਲਈ ਉਹਨਾਂ ਨੂੰ ਬਿਲਕੁਲ ਅਸਵੀਕਾਰ ਕਰਨਾ ਹੋਊਗਾ, ਫਿਰ ਅੱਗੇ ਵਧਣਗੇ।
ਬਿਲਕੁਲ ਸਹੀ ਜੀ। ਸੋ ਸਰ, ਬਾਕੀ ਦੇ ਮਸਲੇ ਆਪਾਂ ਬ੍ਰੇਕ ਤੋਂ ਬਾਅਦ ਦੇ ਵਿੱਚ ਡਿਸਕਸ ਕਰਾਂਗੇ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਬਾਅਦ।